ਜਿਵੇਂ ਤੁਸੀਂ ਕਿਹਾ ਕਿ ਬੱਚੇ ਜਿਹੜੇ ਬਾਹਰ ਚਲੇ ਜਾਂਦੇ ਨੇ, ਫਿਰ ਉਹ ਵੀਡੀਓ ਕਾਲ ਤੇ ਕੰਸਲਟ ਕਰਦੇ ਨੇ, ਹਨਾ?
ਵੀਡੀਓ ਕਾਲਸ ਤੇ ਹੁੰਦੇ ਆ।
ਤਾਂ ਮੈਂ ਬੜੀ ਹੈਰਾਨ ਹੋਈ ਸੀ, ਕੋਈ ਬੱਚਾ ਪਲੱਸ ਟੂ ਤੋਂ ਬਾਅਦ ਬਾਹਰ ਜਾ ਰਿਹਾ ਸੀਗਾ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਕੁਕਿੰਗ ਆਉਂਦੀ ਹੈ? ਕਹਿੰਦੇ ਨਹੀਂ, ਚਾਹ ਤੋਂ ਬਿਨਾਂ ਮੈਨੂੰ ਕੁਛ ਵੀ ਨਹੀਂ ਆਉਂਦਾ।
ਇਹ ਨਾ ਕੁਛ ਨਹੀਂ ਆਉਂਦਾ,
ਮੈਂ ਕਿਹਾ ਫਿਰ ਤੁਸੀਂ ਕਿਵੇਂ ਕਿਵੇਂ ਸਰਵਾਈਵ ਕਰੋਗੇ?
ਕਿਵੇਂ ਸਰਵਾਈਵ ਕਰਾਂਗੇ?
ਕਹਿੰਦੇ YouTube ਤੋਂ ਸਿੱਖ ਲਾਂਗੇ। ਮੈਂ ਕਿਹਾ YouTube ਤਾਂ ਇੰਨੇ ਸਾਲਾਂ 'ਚ ਇੱਥੇ ਤਾਂ ਸਿੱਖਿਆ ਨਹੀਂ ਆ।
ਸਿੱਖਿਆ ਨਹੀਂ। ਇਹ ਐਕਚੁਅਲੀ ਮੈਨੂੰ, ਮੈਂ ਬੱਚਿਆਂ ਨੂੰ ਕਹਿੰਦੀ ਹੁੰਦੀ ਹਾਂ, ਮੈਂ ਮਾਵਾਂ ਨੂੰ ਵੀ ਕਹਿੰਦੀ ਹੁੰਦੀ ਹਾਂ ਕਿ ਇਹ ਤੋਂ ਨਾ ਇੱਕ ਕਮਰੇ ਦਾ ਪੋਚਾ ਲਵਾਇਆ ਕਰੋ।
ਹੂੰ
ਹੁਣ ਪੋਚਾ ਕੀ ਆ?
ਹੂੰ
ਪੋਚਾ ਸਕੁਐਟ ਹੈ, ਜਿਹਨੂੰ ਤੁਸੀਂ ਜਿਮ 'ਚ, ਹਾਂ, ਮਾਡਰਨ ਐਕਸਰਸਾਈਜ਼ਸ ਹੈ, ਹੈ ਨਾ।
ਮਾਡਰਨ ਐਕਸਰਸਾਈਜ਼ ਹੈ ਸਾਡੀ। ਹੂੰ
ਹੁਣ ਮੈਂ ਪ੍ਰੈਗਨੈਂਸੀ ਲਈ ਵੀ ਦੱਸਦੀ ਹੁੰਦੀ ਹਾਂ ਕਿ you know ਉਹ ਮੇਰੇ ਤੋਂ ਮਾਡਰਨ ਟਰਮਸ ਯੂਜ਼ ਕਰਦੇ ਆ ਕਿ ਮੈਮ, ਅਸੀਂ ਡਕ ਵਾਕ ਕਰ ਲਈਏ, ਅਸੀਂ ਸਕੁਐਟਸ ਕਰ ਲਈਏ, ਤੇ ਮੈਂ ਕਿਹਾ ਪੋਚਾ ਹੀ ਆ, ਤੁਰੋ, ਪੋਚਾ ਲਾਉਂਦੇ ਲਾਉਂਦੇ ਡਕ ਵਾਕ ਹੋ ਗਈ, ਪੈਰਾਂ ਭਾਰ ਬਹਿ ਗਏ ਤਾਂ ਤੁਹਾਡੇ ਸਕੁਐਟਸ ਹੋ ਗਏ।
ਹੂੰ ਹੂੰ ਬਿਲਕੁਲ
ਪੈਲਵਿਕ ਫਲੋਰ ਐਕਸਰਸਾਈਜ਼ਸ ਇਹੀ ਆ ਤੁਹਾਡੀ।
ਹਾਂ।
ਤੇ ਮੈਂ ਇਹਨਾਂ ਮਾਵਾਂ ਨੂੰ ਵੀ ਕਹਿੰਦੀ ਹੁੰਦੀ ਹਾਂ ਕਿ ਇਹਦੇ ਤੋਂ ਇੱਕ ਟਾਈਮ ਦੀ ਰੋਟੀ ਬਣਵਾਇਆ ਕਰੋ, ਇਹ ਤੋਂ ਇੱਕ ਕਮਰੇ ਦਾ ਪੋਚਾ ਲਵਾਇਆ ਕਰੋ, ਇਹਦਾ ਪੀਸੀਓਡੀ ਠੀਕ ਹੋ ਜਾਣਾ।
ਹੂੰ ਹੂੰ
ਪੋਚਾ ਜੀ ਅਸੀਂ ਖੜੇ ਹੋ ਕੇ ਲਾ ਦਾਂਗੇ।
ਹੂੰ
ਮੈਂ ਕਿਹਾ ਖੜੇ ਹੋ ਕੇ ਤਾਂ ਗੱਲ ਹੀ ਨਾ ਬਣੀ, ਮੈਂ ਤਾਂ ਤੁਹਾਡੇ ਤੋਂ ਕਰਾਉਣਾ ਕੁਛ ਹੋਰ ਚਾਹੁੰਦੀ ਸੀ ਤੇ ਤੁਸੀਂ ਉਹ ਕੰਮ ਤਾਂ ਕਰ ਲਿਆ।
ਹਾਂ
ਮਕਸਦ ਕੰਮ ਕਰਾਉਣਾ ਨਹੀਂ ਹੈ, ਮਕਸਦ ਤਾਂ ਕੰਮ ਦੇ ਨਾਲ ਥੋੜੀ ਐਕਸਰਸਾਈਜ਼ ਕਰਾਉਣੀ ਹੈ।
ਬਿਲਕੁਲ।
ਬੇਸਿਕ ਲਾਈਫ ਸਕਿੱਲਸ ਹੈ। ਮੈਨੂੰ ਇਹੀ ਲੱਗਦਾ ਹੈ ਕਿ ਮੇਰੇ ਸਰ ਕਹਿੰਦੇ ਹੁੰਦੇ ਸੀਗੇ ਕਿ ਬਾਹਰ ਕੌਣ ਖਾਂਦਾ? ਜਿਹਨੂੰ ਬਣਾਉਣਾ ਔਖਾ ਲੱਗਦਾ।
ਹੂੰ
ਜਿਹਨੂੰ ਘਰ ਹੀ ਬਣਾਉਣਾ ਆਉਂਦਾ ਹੋਵੇ ਤਾਂ ਉਹਨੂੰ ਬਾਹਰ ਜਾਣ ਦੀ ਲੋੜ ਨਹੀਂ।
ਬਿਲਕੁਲ।
ਅੱਧਾ ਟਾਈਮ ਅਸੀਂ ਵੀ, ਤੁਸੀਂ ਵੀ ਬਾਹਰ ਕਿਉਂ ਸੋਚਦੇ ਹਾਂ ਕਿ ਅੱਜ ਬਾਹਰ ਖਾ ਲਈ, ਘਰ ਕੁਝ ਬਣਿਆ ਨਹੀਂ ਹੁੰਦਾ।
ਹੂੰ
ninety percent of the times ਇਹੀ ਹੁੰਦਾ।
ਹੂੰ
ਕਦੀ ਕਦੀ ਹੋ ਗਿਆ ਕਿ ਚਲੋ ਠੀਕ ਹੈ, ਆਊਟਿੰਗ ਹੋ ਗਈ, but for a change ਹੋ ਗਿਆ, ਲੰਚ ਤੇ ਚਲੇ ਗਏ, but ninety percent of the times thing is ਕਿ ਮਨ ਨਹੀਂ ਕਰ ਰਿਹਾ ਬਣਾਉਣ ਦਾ।
for a change ਤੁਸੀਂ ਫੈਮਿਲੀ ਡਿਨਰ ਤੇ ਲੰਚ ਤੇ ਚਲੇ ਗਏ। ਹਾਂ। ਹੂੰ ਐਂਡ ਤੁਸੀਂ ਯਕੀਨ ਕਰੋਗੇ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕਰ ਰਹੇ ਸੀਗੇ ਕਿ ਜਿੰਨਾ ਅ, ਮੈਂ ਉਦੋਂ ਵੀ ਬੜੀ ਹੈਰਾਨ ਹੁੰਦੀ ਜਦੋਂ ਲੋਕੀ ਸੈਲਡ ਵੀ ਬਾਹਰ ਖਾਣ ਲਈ ਜਾਂਦੇ ਨੇ ਜਾਂ ਫਿਰ ਆਨਲਾਈਨ ਆਰਡਰ ਕਰਦੇ ਆ।
ਸੋ ਬਾਹਰੋਂ ਖਾਣ, ਐਗਜ਼ੈਕਟਲੀ, ਸਬਵੇ ਤੇ ਕਿ ਤੁਸੀਂ ਕਿੰਨਾ ਔਖਾ ਆ ਕਿ ਤੁਸੀਂ ਆਪਣੇ ਗੰਢੇ ਚੀਰਨੇ ਜਾਂ ਟਮਾਟਰ ਕੱਟਣਾ ਜਾਂ ਖੀਰਾ ਕੱਟਣਾ, ਔਰ ਮੈਨੂੰ ਲੱਗਦਾ ਤੁਸੀਂ ਸਮਾਨ ਇਕੱਠਾ ਕਰਕੇ ਲੈ ਕੇ ਆਓ ਤਾਂ ਪੰਜਾਹ ਰੁਪਏ ਦਾ ਸਮਾਨ ਨਹੀਂ ਆਉਣਾ।
ਹੂੰ ਐਂਡ ਉਹ ਇੰਨੀ ਕੁ ਪਲੇਟ ਢਾਈ ਤਿੰਨ ਸੌ ਰੁਪਏ ਦੀ ਹੁੰਦੀ ਆ ਤੇ ਮੈਨੂੰ ਲੱਗਦਾ ਕਿ ਢਾਈ ਤਿੰਨ ਸੌ ਦਾ ਹਾਂ ਹੈਲਦੀ ਰਿਹਾ ਹੀ ਨਹੀਂ ਆ ਉਹ।
ਢਾਈ ਢਾਈ ਤਿੰਨ ਸੌ ਦੇ ਉਹ 'ਚ ਜੇ ਉਹਨਾਂ ਨੇ ਸੌਸਿਸ ਪਾਈ ਦਿੱਤੀਆਂ ਤੇ ਹੈਲਦੀ ਤਾਂ ਕੁਛ ਵੀ ਨਹੀਂ,
ਐਂਡ ਜੇ ਤੁਸੀਂ ਉਨੇ ਕੁ ਪੈਸਿਆਂ ਦਾ ਘਰ ਸਮਾਨ ਲੈ ਕੇ ਆਓ ਤਾਂ ਤੁਹਾਡਾ ਉਹ ਸੈਲਡ ਤਿੰਨ ਦਿਨ ਚੱਲ ਜਾਂਦਾ ਆ।
ਤਿੰਨ ਦਿਨ ਚੱਲ ਸਕਦਾ।
ਐਂਡ ਉਹ ਸੈਲਡ ਪੂਰਾ ਤੁਸੀਂ ਪੂਰੀ ਫੈਮਿਲੀ ਖਾ ਸਕਦੇ ਹੋ।
ਕੋਈ ਨਾ ਕਮਰਸ਼ੀਅਲ ਜੋ ਬਿਜ਼ਨਸਿਸ ਹੈ, ਉਹਨਾਂ ਨੇ ਇਹ ਐਕਸਪਲੋਇਟ ਕਰਨਾ ਕਿ ਹੁਣ ਇਹ ਚੱਲ ਕੀ ਰਿਹਾ।
ਹੂੰ
ਅੱਜ ਕੱਲ੍ਹ ਚੱਲ ਰਿਹਾ ਪੀਸੀਓਡੀ, ਹੁਣ ਐਕਸਪਲੋਇਟੇਸ਼ਨ ਹੈ। ਮੈਂ ਬੜੀ ਹੈਰਾਨ, ਮੈਂ ਹੱਸ ਵੀ ਰਹੀ ਸੀ ਕਿ ਮਾਰਕੀਟ 'ਚ ਆਈ ਇੱਕ ਚਾਹ ਆਈ ਹੈ ਕਿ ਜੇ ਉਹ ਪੀਸੀਓਡੀ ਠੀਕ ਕਰਦੇ ਹੈ, ਤੇ ਮੈਨੂੰ ਬੜਾ ਹਾਸਾ ਆਵੇ ਕਿ ਚਾਹ ਪੀਸੀਓਡੀ ਕਿੱਦਾਂ ਠੀਕ ਕਰ ਸਕਦੇ ਹੋ, ਜਾਂ ਤੁਸੀਂ ਕੋਈ ਚੀਜ਼ ਖਾ ਕੇ ਹੀ ਪਤਲੇ ਕਿੱਦਾਂ ਹੋਣਾ।
ਹੂੰ ਹਾਂ
ਤੁਸੀਂ ਪਤਲੇ ਹੋਣ ਲਈ ਐਫਰਟਸ ਤਾਂ ਪਾ ਸਕਦੇ ਹੋ ਕਿ ਤੁਸੀਂ ਵਾਕ ਕਰ ਰਹੇ ਹੋ, ਤੁਸੀਂ ਕੁਛ ਹੈਲਦੀ ਖਾਣਾ ਸਟਾਰਟ ਕੀਤਾ, ਤੁਸੀਂ ਆਪਣੀ ਕੈਲਰੀਜ਼ ਨੂੰ
ਬਿਲਕੁਲ।
ਹੂੰ।
ਇਨ ਪਲੇਸ ਕੀਤਾ ਕਿ ਮੈਂ ਇੰਨੀਆਂ ਕੈਲਰੀਜ਼, ਤੁਸੀਂ ਡਾਈਟੀਸ਼ੀਅਨ ਦੀ ਹੈਲਪ ਲਈ, ਉੱਥੇ ਤੱਕ ਤਾਂ ਮੈਨੂੰ ਸਮਝ ਆਉਂਦਾ ਹੈ ਕਿ ਡਾਈਟੀਸ਼ੀਅਨ ਨੇ ਤੁਹਾਡੀ ਡਾਈਟ ਠੀਕ ਕੀਤੀ, ਤੁਹਾਡੀ ਸਿਹਤ ਮੁਤਾਬਿਕ ਜਾਂ ਤੁਹਾਡੇ ਬੀ ਐਮ ਆਈ ਦੇ ਅਕੋਰਡਿੰਗਲੀ ਉਹਨੇ ਤੁਹਾਨੂੰ ਦੱਸਿਆ ਕਿ ਨਹੀਂ, ਤੁਹਾਨੂੰ ਇੰਨੀ ਡਾਈਟ ਚਾਹੀਦੀ ਹੈ ਜਾਂ ਇੰਨਾ, ਤੁਸੀਂ ਉਹ ਚੀਜ਼ਾਂ ਤਾਂ ਤੁਹਾਨੂੰ ਮਦਦ ਕਰ ਸਕਦੀਆਂ, ਪਰ ਤੁਸੀਂ ਆਹ ਪੀਸੀਓਡੀ ਵਾਲੇ ਬਿਸਕਿਟ ਖਾ ਕੇ ਕਿੱਦਾਂ ਠੀਕ ਹੋ ਸਕਦੇ ਹੋ?
ਹੂੰ। ਡਾਈਟ ਸਹੀ ਕਰਤੀ। ਹੂੰ। ਹੂੰ।
ਤੁਸੀਂ ਪੀਸੀਓਡੀ ਵਾਲੀ ਚਾਹ ਪੀ ਕੇ ਕਿੱਦਾਂ ਠੀਕ ਹੋ ਸਕਦੇ ਹੋ?
ਹੂੰ।
ਮੈਨੂੰ ਤਾਂ ਇੱਦਾਂ ਲੱਗਾ ਕਿ ਇਹ ਬੜੇ ਭੋਲੇ ਭਾਲੇ ਲੋਕ ਹੈ ਤੇ ਇਹਨਾਂ ਨੂੰ ਸਮਝ ਨਹੀਂ ਆ ਰਿਹਾ, ਜਾਂ ਮੇਬੀ ਉਹ ਇਨਸਾਨੀ ਦਿਮਾਗ ਹੈ ਨਾ, ਸੌਖਾ ਰਾਹ ਲੱਭਦਾ ਹੈ ਕਿ ਸ਼ਾਇਦ ਇਹਦੇ ਨਾਲ ਮੈਂ ਛੇਤੀ ਠੀਕ ਹੋ ਜਾ।
ਹੂੰ। ਹੂੰ, ਬਿਲਕੁਲ। ਐਂਡ ਵੈਸੇ ਤਾਂ ਤੁਸੀਂ ਸਾਰੀਆਂ ਚੀਜ਼ਾਂ ਦੱਸ ਹੀ ਦਿੱਤੀਆਂ ਕਿ ਸਾਨੂੰ ਆਪਣੇ ਬੇਸਿਕ ਸਾਡੀਆਂ ਜੜ੍ਹਾਂ ਵੱਲ ਮੁੜਨਾ ਪੈਣਾ, ਜੋ ਸਾਦਾ ਸਾਡੇ ਪਰਿਵਾਰ ਖਾਂਦੇ ਸੀ ਜਾਂ ਸਾਦਾ ਸਾਡੇ ਪਰਿਵਾਰਾਂ 'ਚ ਬਣਦਾ ਸੀਗਾ, ਉਹੀ ਸਾਨੂੰ ਖਾਣਾ ਚਾਹੀਦਾ।
ਜੜ੍ਹਾਂ ਵੱਲ ਮੁੜਨਾ ਪੈਣਾ।
ਪਰ ਮੈਂ ਇੱਕ ਵਾਰੀ ਫਿਰ ਚਾਹੁੰਦੀ ਹਾਂ ਕਿ ਤੁਸੀਂ ਟੋਟਲੀ, ਆਪਾਂ ਕਹਿੰਦੇ ਕਿ ਪੀਸੀਓਡੀ ਲਈ ਆਪਣਾ ਲਾਈਫ ਸਟਾਈਲ ਚੇਂਜ ਕਰ ਦਿਓ, ਉਹਦੇ ਵਿੱਚ ਇੱਕ ਦੋ ਤਿੰਨ ਕਰਕੇ ਅਗਰ ਅਸੀਂ ਚੀਜ਼ਾਂ ਕਹਿਣੀਆਂ ਹੋਣ ਤਾਂ ਉਹ ਕੀ ਕੀ ਨੇਗੀਆਂ?
ਦੇਖੋ, ਪੀਸੀਓਡੀ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਕਿ ਤੁਹਾਡੇ periods ਗੜਬੜ ਹੈ।
ਹੂੰ।
ਨੱਬੇ ਪਰਸੈਂਟ ਨੂੰ ਮੈਂ ਜਿੱਦਾਂ ਦੱਸਿਆ ਕਿ ਲੋੜ ਨਹੀਂ ਹੈ ਮੈਡੀਸਿਨਸ ਦੀ।
ਹੂੰ।
ਹਾਂ, ਇੱਕ ਵਾਰ periods ਦਵਾਉਣੇ ਜ਼ਰੂਰੀ ਹੈ, ਅਸੀਂ ਮੈਡੀਸਿਨ ਡਾਕਟਰ ਕੋਲ ਜਾਂਦੇ ਹਾਂ, ਵਿਦਡਰਾਅਲ ਦੇ ਦਿੰਦੇ ਆ, ਉਹਨਾਂ periods ਆਉਣੇ ਸਟਾਰਟ ਹੋ ਜਾਂਦੇ ਆ।
ਹੂੰ।
ਉਸ ਤੋਂ ਬਾਅਦ ਇੱਥੇ ਵੱਡਾ ਰੋਲ ਆਉਂਦਾ ਡਾਈਟੀਸ਼ੀਅਨ ਦਾ ਕਿ ਉਹਨਾਂ ਨੇ ਤੁਹਾਡੀ ਡਾਈਟ ਠੀਕ ਕਰਨੀ ਹੈ।
ਹੂੰ। ਹੂੰ।
ਡਾਈਟ ਇਨ ਦਾ ਸੈਂਸ ਕਿ ਅਸੀਂ ਕੁਝ ਹਾਰਮੋਨ ਟੈਸਟ ਵੀ ਕਰਾਉਂਦੇ ਹਾਂ, ਥਾਇਰੋਇਡ ਕਰਵਾ ਲਿਆ, ਪ੍ਰੋਲੈਕਟਿਨ ਕਰਾ ਲਿਆ ਕਿ ਉਹਦੇ 'ਚ ਤਾਂ ਨਹੀਂ ਕਿਤੇ ਕੋਈ ਗੜਬੜ, ਜੇ ਉਹਨਾਂ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਠੀਕ ਕਰ ਦੇਣੀ ਹੈ।
ਅੱਛਾ। ਹੂੰ। ਹੂੰ।
ਡਾਈਟ ਵਿੱਚ ਕਾਰਬਸ ਘਟਾਉਣੇ ਆ।
ਅੱਛਾ।
ਕਾਰਬਸ ਜਿਵੇਂ ਕਿ ਮੈਂ ਹਰ ਇੱਕ ਨੂੰ ਕਹਿੰਦੀ ਹਾਂ, ਚੌਲ ਸਾਡੀ ਸਟੇਪਲ ਡਾਈਟ ਨਹੀਂ ਹੈ, ਸਾਡੇ ਇਲਾਕੇ ਲਈ ਚਾਵਲ ਨਹੀਂ ਬਣੇ।
ਹੂੰ। ਹੂੰ।
ਜੇ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਮਾਈਗ੍ਰੈਂਟਸ ਆਉਂਦੇ ਆ ਉਹ ਚੌਲ ਹੀ ਖਾਂਦੇ ਆ, ਪਰ ਉਹਨਾਂ ਤੋਂ ਤੁਸੀਂ ਹਾਰਡ ਵਰਕ ਦੇਖਿਆ ਕਦੇ ਕਿ ਉਹ ਕਿੰਨਾ ਹਾਰਡ ਵਰਕ ਕਰ ਰਹੇ ਆ?
ਹਾਂ, ਉਹ ਸਾਰਾ ਦਿਨ ਧੁੱਪ, ਹਾਂ।
ਅਸੀਂ ਇੰਨਾ ਹਾਰਡ ਵਰਕ ਤਾਂ ਕਰ ਨਹੀਂ ਰਹੇ ਹਾਂ।
ਹੂੰ ਹੂੰ।
ਸਾਡੇ ਲਈ ਇੱਕ ਤਾਂ ਸਾਨੂੰ, ਸਾਡੇ ਲੋਕਾਂ ਨੂੰ ਬਲੋਟਿੰਗ ਵੀ ਕਰਦਾ, ਸਾਨੂੰ ਪਚਾਉਣਾ ਵੀ ਬੜਾ ਔਖਾ ਹੋ ਜਾਂਦਾ।
ਹਾਂਜੀ। ਹੂੰ।
ਦੂਜਾ ਆਪਣੇ ਜਿੱਦਾਂ ਚਿਕਨਾਈ ਵਾਲੀਆਂ ਚੀਜ਼ਾਂ, ਤਲਿਆ ਹੋਇਆ, ਪ੍ਰੋਸੈਸਡ ਫੂਡ।
ਹੂੰ। ਹੂੰ।
ਪ੍ਰੋਸੈਸਡ ਫੂਡ ਵਿੱਚ ਮੈਂ ਸਭ ਨੂੰ ਕਹਿੰਦੀ ਹੁੰਦੀ ਹਾਂ ਕਿ ਆਹ ਕੁਰਕੁਰੇ, chips, cold drink, pizza, burger, noodles, ਜਿੰਨਾ ਜੰਕ ਆ ਇਹਦੇ ਤੋਂ ਮੁੜਨਾ ਪੈਣਾ।
ਹਾਂ। ਬਿਲਕੁਲ।
ਤੇ ਡਰਿੰਕਸ ਵਿੱਚ ਹੋ ਗਈਆਂ ਕਿ ਆਮ ਹੀ ਹੋ ਗਿਆ ਕਿ ਜੀ ਆਪਾਂ ਕੁਛ ਲੈ ਰਹੇ ਹਾਂ ਤਾਂ ਨਾਲ ਪੈਪਸੀ ਤਾਂ ਆਉਂਗੀ ਆਉਂਗੀ।
ਹੂੰ।
ਇਹੀ ਆਪਾਂ ਬੱਚਿਆਂ ਨੂੰ ਆ ਚਾਈਲਡਹੁੱਡ ਓਬੈਸਿਟੀ ਹੈ, ਇਹ ਸਾਰਾ ਕੁਛ ਹੀ ਇਹਨਾਂ ਕਰਕੇ ਹੈ ਕਿ ਫਰਾਈਜ਼ ਦੇ ਦਿੱਤੀਆਂ ਜੀ, ਕੁਛ ਨਹੀਂ ਹੋਇਆ, ਬੱਚਾ ਨਹੀਂ ਖਾਂਦਾ ਪਿਆ ਕੁਛ ਵੀ ਜੀ, ਤਾਂ ਉਹਨਾਂ ਨੂੰ ਆਲੂ ਤਲ ਕੇ ਦੇ ਦਿੱਤੇ।
ਹੂੰ। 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 ਬਿਲਕੁਲ।
ਆਪਾਂ ਆਪ ਹੀ ਉਹਨਾਂ ਨੂੰ ਉਹ ਚੀਜ਼ ਦੀ ਆਦਤ ਲਗਾ ਰਹੇ ਹਾਂ, ਉਹਨਾਂ ਨੂੰ ਟੇਸਟ ਤਾਂ ਪੈ ਹੀ ਗਿਆ, ਹੁਣ ਉਹਨਾਂ ਨੂੰ ਉਹੀ ਟੇਸਟੀ ਲੱਗਣਾ ਤਲਿਆ ਹੋਇਆ।
ਹੂੰ। ਹੂੰ। ਹੂੰ।
ਉਸ ਤੋਂ ਇਲਾਵਾ ਜਿੱਦਾਂ ਬਹੁਤ ਜ਼ਿਆਦਾ ਸਪਾਈਸੀ ਫੂਡ, ਜਿੱਦਾਂ ਆਪਣੇ ਮਸਾਲੇ ਬਹੁਤ ਜ਼ਿਆਦਾ ਤੇਜ਼, ਤਲਿਆ ਹੋਇਆ, ਇਹਨਾਂ ਚੀਜ਼ਾਂ ਨੂੰ ਮਤਲਬ ਮੈਂ ਮਨਾ ਕਰਦੀ ਹੁੰਦੀ ਹਾਂ।
ਹੂੰ। ਬਿਲਕੁਲ।
ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਰੋਟੀ ਨਹੀਂ ਖਾਣੀ, ਮੈਂ ਇਹ ਕਹਿੰਦੀ ਹੁੰਦੀ ਹਾਂ ਕਿ ਰੋਟੀ ਉਹ ਖਾਣੀ ਹੈ ਜੋ ਤੁਹਾਡੇ ਘਰੇ ਅੱਜ ਤੋਂ ਪਹਿਲਾਂ ਬਣਦੀ ਹੁੰਦੀ ਸੀ ਜਾਂ ਤੁਸੀਂ ਮੰਮਾ ਜੋ ਬਣਾ ਰਹੇ ਹੈ, ਸਿੰਪਲ ਖਾਣਾ ਬਿਲਕੁਲ, ਉਹ ਖਾ ਕੇ ਤੁਸੀਂ ਕਦੀ ਬਿਮਾਰ ਨਹੀਂ ਹੋ ਸਕਦੇ।
ਹੂੰ। ਸਿੰਪਲ, ਬਿਲਕੁਲ। ਹੂੰ ਹੂੰ।
ਇਹ ਮੈਂ ਹਮੇਸ਼ਾ ਗਾਰੰਟੀ ਲੈਂਦੀ ਹੁੰਦੀ ਹਾਂ ਕਿ
ਹੂੰ। ਸਰੀਰਕ ਤੌਰ 'ਤੇ ਵੀ ਤੇ ਮਾਨਸਿਕ ਤੌਰ 'ਤੇ ਵੀ, ਕਿਉਂਕਿ ਖਾਣਾ ਤੁਹਾਨੂੰ ਮੈਂਟਲ ਹੈਲਥ ਨੂੰ ਵੀ ਬਹੁਤ ਇਫੈਕਟ ਕਰਦਾ।
ਮਾਨਸਿਕ ਤੌਰ 'ਤੇ ਵੀ ਬਹੁਤ ਅਫੈਕਟ ਕਰਦਾ।
ਹੂੰ।
ਕਿ ਜਿੱਦਾਂ ਮਤਲਬ ਆਪਾਂ ਕਹਿ ਦਿੰਦੇ ਹੁੰਦੇ ਹਾਂ ਨਾ ਕਿ ਜੇ ਸਾਦਾ ਖਾਣਾ ਖਾਵਾਂਗੇ ਤਾਂ ਉੱਦਾਂ ਹੀ ਤੁਹਾਡਾ ਜੀਵਨ ਵੀ ਸਾਦਾ ਰਹੇਗਾ, ਤੁਹਾਡੀ ਸੋਚ ਵੀ ਉਨੀ ਸਾਦੀ ਰਹੇਗੀ।
ਹੂੰ। ਹੂੰ।
ਜਿੰਨਾ ਇਹ ਭੜਕੀਲਾ ਜਿਹਾ ਆਪਾਂ ਖਾਣਾ ਖਾ ਰਹੇ ਹਾਂ ਜਾਂ ਇਹ ਮੋਮੋਸ ਖਾ ਲਏ ਜਾਂ ਨੂਡਲਸ ਖਾ ਲਏ, ਕਿਤੇ ਨਾ ਕਿਤੇ ਜਾ ਕੇ ਤਾਂ ਇਹ ਬਾਡੀ 'ਤੇ ਆ ਕੇ ਉਹਨਾਂ ਨੇ ਅਫੈਕਟ ਕਰਨਾ ਹੀ ਹੈ।
ਹੂੰ। ਹਾਂ, ਬਿਲਕੁਲ। ਐਂਡ ਇਸ ਤੋਂ ਇਲਾਵਾ ਕਿ ਸਾਡੀ ਫਿਜ਼ੀਕਲ ਜਿਹੜੀ ਐਕਟੀਵਿਟੀ ਉਹ ਜ਼ਿਆਦਾ ਹੋਣੀ ਚਾਹੀਦੀ ਹੈ।
ਫਿਜ਼ੀਕਲ ਐਕਟੀਵਿਟੀ, ਜਿੱਦਾਂ ਜੋ American Institute of Health Sciences ਹੈ, ਉਹ ਇਹ ਕਹਿ ਦਿੰਦੇ ਆ ਕਿ ਜੇ ਤੀਹ ਤੋਂ ਪੰਤਾਲੀ ਮਿੰਟ ਰੋਜ਼ ਤੁਹਾਨੂੰ ਵਾਕ ਚਾਹੀਦੀ ਚਾਹੀਦੀ ਹੈ।
ਓਕੇ।
ਉਸ ਤੋਂ ਇਲਾਵਾ ਮੈਂ ਜ਼ਰੂਰ ਕਹਿੰਦੀ ਹੁੰਦੀ ਹਾਂ ਕਿ ਦਸ ਹਜ਼ਾਰ ਸਟੈਪਸ ਮੈਨੂੰ ਇਹ ਬਹੁਤ ਪਸੰਦ ਹੈ। ਮੈਂ ਹਰ ਪੇਸ਼ੈਂਟ ਨੂੰ ਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਨਾ ਇੱਕ ਸਕਰੀਨਸ਼ਾਟ ਲੈ ਕੇ ਆਉਣਾ ਆਪਣੇ, ਤੁਹਾਡੇ ਕੋਲ ਸਮਾਰਟਫੋਨ ਸਭ ਦੇ ਕੋਲ ਹੈ ਔਰ ਇੱਕ ਚੀਜ਼ ਜਿਹਦੇ ਬਿਨਾਂ ਤੁਸੀਂ ਰਹਿੰਦੇ ਨਹੀਂ, ਉਹ ਤੁਹਾਡਾ ਫੋਨ ਹੈ।
ਹੂੰ। ਹੂੰ। ਸਭ ਦੇ ਕੋਲ। ਹੂੰ।
ਵਾਸ਼ਰੂਮ ਵੀ ਜਾਓਗੇ ਤਾਂ ਸ਼ਾਇਦ ਨਾਲ ਹੀ ਜਾਂਦਾ।
ਹੂੰ।
ਤੇ ਆਪਣੇ ਸਟੈਪਸ ਵਾਚ ਕਰੋ, ਕੁਛ ਨਹੀਂ ਕਰਨਾ, ਕੋਈ ਐਕਸਰਸਾਈਜ਼ ਨਹੀਂ ਹੋ ਰਹੀ, ਵਾਕ ਤਾਂ ਕਰਦੇ ਰਹੋ।
ਹੂੰ। ਹੂੰ।
ਵਾਕ ਕਰਦੇ ਰਹੋਗੇ, ਬਾਡੀ 'ਚ ਇਨਸੂਲਿਨ ਆਪਣੇ ਆਪ ਬਣਨਾ ਸਟਾਰਟ ਹੋਏਗਾ, ਉਹਨੇ ਆਪਣਾ ਕੰਮ ਕਰਨਾ ਸ਼ੁਰੂ ਕਰਨਾ, ਤਾਂ ਤੁਸੀਂ ਬਿਨਾਂ ਕਿਸੇ ਦਵਾਈ ਤੋਂ ਤੁਸੀਂ ਤੰਦਰੁਸਤ ਹੋ।
ਬਿਲਕੁਲ। ਹੂੰ। ਐਂਡ ਇੱਕ ਜਿਹੜਾ ਕਿ ਸਾਡਾ ਉਹ ਇੰਟਰਨਲ ਕਲੌਕ ਆ, ਉਹ ਸਾਡੇ ਐਕਸਟਰਨਲ ਕਲੌਕ ਜਿਹੜਾ ਕਿ ਕੁਦਰਤ ਨੇ ਜੋ ਟਾਈਮ, ਹਾਂ, ਮੈਚ ਹੋਣਾ ਚਾਹੀਦਾ ਹੈ।
ਕਲੌਕ ਤੇ ਕੁਦਰਤ ਦੇ ਨਾਲ ਮੈਚ ਹੋਣਾ ਚਾਹੀਦਾ। ਤੁਸੀਂ ਦੇਖੋਗੇ ਕਿ ਜਿਹੜੇ ਜ਼ਿਆਦਾ ਰਾਤਾਂ ਨੂੰ ਕੰਮ ਕਰਦੇ ਆ, ਉਹਨਾਂ ਨੂੰ ਜ਼ਿਆਦਾ ਹੈਲਥ ਇਸ਼ੂਜ਼ ਆਉਂਦੇ ਆ, ਹਾਰਟ ਇਸ਼ੂਜ਼, ਬਲੱਡ ਪ੍ਰੈਸ਼ਰ ਔਰ ਇਹ ਸਾਰਾ ਕੁਝ।
ਹੂੰ। ਹੂੰ। ਹੂੰ।
ਕਿ ਜੋ ਦੇਖੋ, ਮੈਂ ਹੁਣ ਐਗਜ਼ਾਮਪਲ ਇਹ ਦਿੰਦੀ ਹਾਂ ਕਿ ਜਿੰਨੇ ਸਾਡੇ ਬਜ਼ੁਰਗ ਸੀ, ਕਿੰਨੇ ਵਜੇ ਰਾਤੀ ਰੋਟੀ ਖਾ ਲੈਂਦੇ ਸੀ? ਮੈਨੂੰ ਲੱਗਦਾ ਦੋ ਟਾਈਮ ਰੋਟੀ ਖਾਂਦੇ ਸੀ।
ਐਂਡ ਉਹ ਸੂਰਜ ਛਿਪਣ ਤੋਂ ਪਹਿਲਾਂ ਜਾਂ ਛਿਪਣ ਦੇ ਨਾਲ ਹੀ ਉਹ ਰੋਟੀ ਖਾ ਲੈਂਦੇ ਸੀ।
ਛਿਪਣ ਤੋਂ ਪਹਿਲਾਂ ਤੇ ਸੱਤ ਵਜੇ ਤੱਕ ਉਹਨਾਂ ਨੇ ਪ੍ਰਸ਼ਾਦਾ ਛਕ ਲੈਣਾ।
ਹਾਂ।
ਹੁਣ ਉਹਨਾਂ ਨੂੰ ਇਹ ਚੀਜ਼ਾਂ ਕਿਸੇ ਡਾਕਟਰ ਨੇ ਨਹੀਂ ਦੱਸਿਆ, ਨਾ ਹੀ ਉਦੋਂ ਇੰਨੀ ਕੋਈ ਰਿਸਰਚ ਹੋਈ ਸੀ, ਬਟ ਹੁਣ ਰਿਸਰਚ ਹੋ ਰਹੀ ਹੈ ਤੇ ਉਹ ਕਹਿ ਰਹੀ ਹੈ ਕਿ ਉਹ ਠੀਕ ਸੀਗੇ ਜੀ।
ਹੂੰ। ਹੂੰ। ਹੂੰ।
ਸਿਰਫ ਰਿਸਰਚ ਮੈਨੂੰ ਲੱਗਦਾ ਇਸ ਲਈ ਹੋ ਰਹੀ ਹੈ ਕਿ ਉਹ ਦੱਸਣ ਕਿ ਜੋ ਸਾਡੇ ਬਜ਼ੁਰਗ ਕਰ ਰਹੇ ਸੀ ਉਹ ਕਿੰਨਾ ਵਧੀਆ ਕਰ ਰਹੇ ਸੀ, ਉਹ ਕਿੰਨਾ ਮਤਲਬ ਬਿਲਕੁਲ ਉਹ ਜੋ ਅੱਜ ਦੀਆਂ ਦਵਾਈਆਂ ਹੈ ਉਹਨਾਂ ਦੀ ਮਤਲਬ ਨੇੜੇ ਤੇੜੇ ਵੀ ਨਹੀਂ ਸੀਗੇ।
ਉਹੀ ਠੀਕ ਸੀ। ਹਾਂ। ਹੂੰ। ਹੂੰ।